ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਆਹ ਦੇਖੋ ਭਰਾਵੋ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਇਸ ਟਾਈਮ ਕਿੱਕਰੀ ਕਿੱਕਰੀ ਬਾਰਡਰ ਦੇ ਉੱਤੇ ਖੜਿਆਂਗੇ। ਆਹ ਦੇਖੋ, ਆਹ ਹਰਿਆਣੇ ਦੇ ਭਰਾ ਸਾਡੇ, ਆਹ ਹਰਿਆਣੇ ਦੇ ਵੀਰ ਸਾਡੇ ਦੁੱਧ ਲੈ ਕੇ ਪਹੁੰਚੇ ਨੇ, ਪੱਚੀ ਸੌ ਲੀਟਰ ਦੁੱਧ, ਪੱਚੀ ਸੌ ਲੀਟਰ ਦੁੱਧ ਵੀਰ ਆਏ ਨੇ ਇਹ ਸਾਡੇ ਲੈ ਕੇ ਨਰਵਾਣੇ ਤੋਂ, ਨਰਵਾਣੇ ਤੋਂ ਪਹੁੰਚੇ ਨੇ ਪੱਚੀ ਸੌ ਲੀਟਰ ਦੁੱਧ ਲੈ ਕੇ। ਮੈਂ ਤੁਹਾਡੀ ਗੱਲ ਕਰਾਉਣਾ, ਪ੍ਰਧਾਨ ਜੀ ਗੱਲਬਾਤ ਕਰ ਰਹੇ ਮਨਜੀਤ ਘਰਾਚੋਂ।
ਆ ਜਿਹੜਾ ਨਰਮਾਣੇ ਤੋਂ ਘੱਟੋ ਘੱਟ ਪੱਚੀ ਸੌ ਲੀਟਰ ਜਿਹੜਾ ਦੁੱਧ ਦਾ ਟੈਂਕਰ ਹੈ ਵੱਡਾ, ਇੱਥੇ ਕਿਸੇ ਵੀ ਚੀਜ਼ ਦੀ ਹਰਿਆਣੇ ਦੇ ਕਿਸਾਨਾਂ ਨੇ ਕਮੀ ਨਹੀਂ ਆਉਣ ਦਿੱਤੀ।
ਪੱਚੀ ਲੀਟਰ,
ਖੱਟਰ ਘਰੇ ਬੈਠਿਆ ਬਕਵਾਸ ਮਾਰੀ ਜਾਂਦਾ ਵੀ ਜਿਹੜੇ ਹਰਿਆਣੇ ਦੇ ਕਿਸਾਨ ਨੇ ਉਹ ਸਾਥ ਨਹੀਂ ਦੇ ਰਹੇ। ਵੱਡੀਆਂ ਵੱਡੀ ਗਿਣਤੀ ਦੇ ਵਿੱਚ ਹਰਿਆਣੇ ਦੇ ਕਿਸਾਨਾਂ ਦਾ ਵੱਡਾ ਸਾਥ ਹੈ। ਕੋਈ ਕੰਬਲ ਵੰਡ ਰਿਹਾ ਟਰਾਲਾ ਭਰ ਕੇ, ਕੋਈ ਦੁੱਧ ਵੰਡ ਰਿਹਾ, ਕੋਈ ਕੁਛ ਵੰਡ ਰਿਹਾ, ਕੋਈ ਕੁਛ ਵੰਡ ਰਿਹਾ, ਕਿਸੇ ਚੀਜ਼ ਦਾ ਨਹੀਂ, ਵੱਡਾ ਸਾਥ ਹੈ। ਤੁਸੀਂ ਆ ਮੇਰੇ ਵੀਰ ਨੂੰ ਬੁਲਾ ਕੇ ਪੁੱਛੋ ਵੀ ਇਹ ਕਿੱਥੋਂ ਆਏ ਨੇ ਤੇ ਕੀ ਲੈ ਕੇ ਆਏ ਨੇ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਬੋਲ ਬੋਲ
नरवाने से आए हैं, गाँव जाने से।
ਕੀ ਨਾਮ ਹੈ ਜੀ ਤੁਹਾਡਾ ਜੀ?
सतपाल सिंह है जी।
ਤੁਸੀਂ ਅ, ਕਿਸਾਨਾਂ ਲਈ ਕੀ ਸੇਵਾ ਲੈ ਕੇ ਆਏ ਹੋ ਜੀ?
दूध लेकर आए हैं जी, पच्चीस सौ लीटर।
ਨਰਵਾਣੇ ਤੋਂ ਜੀ?
गाँव जाना।
ਠੀਕ ਹੈ, ਤੁਸੀਂ ਕਿਸਾਨਾਂ
ਇੱਕ ਗਾਂਵ ਚੋਂ, ਇੱਕ ਗਾਂਵ ਚੋਂ, ਇੱਕ ਗਾਂਵ ਸੇ।
एक गांव से जी।
ਤੁਸੀਂ ਇੱਥੇ ਧਰਨੇ ਤੇ ਆ ਵੀ ਰਹੇ ਹੋ ਜੀ ਹਰ ਰੋਜ਼?
आ, तो कल आएंगे जी।
हर रोज आ रहे हैं, हर रोज आएंगे।
आए भी हैं, जाए भी हैं।
ਬਾਈ ਜੀ, ਇੱਕ ਪਿੰਡ ਦੇ ਵਿੱਚੋਂ ਪੱਚੀ ਸੌ ਲੀਟਰ ਦੁੱਧ ਆਇਆ ਇੱਕ ਪਿੰਡ ਦੇ ਵਿੱਚੋਂ। ਉਹ ਦੱਸਿਆ ਕਿਸਾਨ ਭਰਾ ਨੇ ਸਾਡੇ ਨੇ ਹੁਣ, ਇੱਕ ਪਿੰਡ ਦੇ ਵਿੱਚੋਂ, ਇੱਕ ਪਿੰਡ ਹੈਗਾ ਇਹ ਨਰਵਾਣੇ ਜ਼ਿਲ੍ਹੇ ਦੇ ਵਿੱਚ, ਨਿਧਾਣਾ ਪਿੰਡ ਹੈ, ਨਿਧਾਣਾ ਬੋਲ ਰਿਹਾ ਬਾਈ। ਇੱਕ ਪਿੰਡ ਦੇ ਵਿੱਚੋਂ ਪੱਚੀ ਸੌ ਲੀਟਰ ਦੁੱਧ ਦਾ can tanker ਭਰ ਕੇ ਲਿਆਏ ਨੇਗੇ। ਜਿੱਦਾਂ ਅਸੀਂ ਲੰਘ ਕੇ ਆਏ ਨਰਮਾਣੇ ਜ਼ਿਲ੍ਹੇ ਵਿੱਚ ਦੀ, ਉਦੋਂ ਇਹਨਾਂ ਨੇ ਬੋਲਿਆ ਸੀਗਾ, ਕਹਿੰਦੇ ਵੀ ਡੈਰੀਆਂ 'ਚ ਦੁੱਧ ਨਹੀਂ ਪਾਉਣਾ। ਆਹ ਡੈਰੀਆਂ ਬੰਦ ਕਰਤੀਆਂ ਭਰਾਵੋ ਇਹ ਲੋਕਾਂ ਨੇ। ਉਦਣ ਉਦੋਂ ਉਹਨਾਂ ਨੇ ਕਿਹਾ ਸੀਗਾ ਵੀ ਡੈਰੀਆਂ ਦੇ ਵਿੱਚ ਦੁੱਧ ਪਾਉਣਾ ਬੰਦ ਕਰ ਦਿਓ, ਸਾਰੀਆਂ ਡੈਰੀਆਂ ਬੰਦ ਕਰਾਤੀਆਂ ਸੀ ਉਸ ਦਿਨ ਲੋਕਾਂ ਨੇ। ਆਹ ਦੇਖ ਲਓ ਇਹ ਭਰਾਵੋ, ਤੁਹਾਨੂੰ ਗੱਲ ਲੱਗ ਸਕਦੀ ਆ ਹਾਸੋ ਹੀਣੀ। ਆਹ ਦੇਖੋ ਗੱਡੀ ਦਾ ਨੰਬਰ, ਆਹ ਗੱਡੀ ਹੈ ਭਰਾਵੋ ਇਹ ਬਲੈਰੋ ਪਿਕਅਪ।
ਆਈ ਵੀ ਬਣਾਉਣੀ ਆਪਣੇ ਇੱਥੇ।
ਇਹ ਉਹੀ ਦਿਨ ਨੇ, ਕੱਲ ਉਹ ਦਿਨ ਲੰਘ।
ਆਈ ਬਣਾਉਣੀ ਇੱਥੇ।